ਸਾਡੇ ਸਰੀਰ ਦੀ ਖੁਰਾਕ ਆ। ਪ੍ਰਸਾਦਾ ਪਾਣੀ ਸਾਡੇ ਸਰੀਰ ਦੀ ਖੁਰਾਕ ਹੈ ਤੇ ਨਾਮ ਇਹ ਸਾਡੀ ਆਤਮਾ ਦੀ ਖੁਰਾਕ ਹੈ। ਆਖੋ ਸਤਨਾਮ। ਇਹਦੇ ਨਾਲ ਆਤਮਾ ਬਲਵਾਨ ਰਹਿੰਦੀ ਆ। ਇਹ ਪ੍ਰਸਾਦਾ ਪਾਣੀ, ਇਹ ਸਰੀਰ ਇਹਦੇ ਨਾਲ ਤੰਦਰੁਸਤ ਰਹਿੰਦਾ, ਕਾਇਮ ਰਹਿੰਦਾ ਹੈ। ਪਰ ਹੁਣ ਤਾਂ ਖਾਣੇ ਹੀ ਵਿਗੜ ਗਏ। ਆਖੋ ਸਤਨਾਮ। ਪਿਆਜ਼ ਬੀਜੇ ਚਲੋ ਯੂਰੀਆ, ਲਸਣ ਬੀਜਿਆ ਚਲੋ ਯੂਰੀਆ, ਧਨੀਆ ਬੀਜਿਆ ਚਲੋ ਯੂਰੀਆ, ਤੇ ਹੋਰ ਮਿਰਚਾਂ ਐਰਾ ਵਗੈਰਾ ਜੋ ਵੀ ਆਪਾਂ ਖਾਂਦੇ ਪੀਂਦੇ ਆ, ਸਭ ਦੇ ਵਿੱਚ ਦਵਾਈਆਂ ਬੂਟੀਆਂ ਜਾਂਦੀਆਂ ਨੇ। ਉਹਦਾ ਅਸਰ ਕਿੱਥੇ ਜਾਂਦਾ ਬਈ ਫਿਰ? ਉਹ ਸਬਜ਼ੀਆਂ ਦੇ ਵਿੱਚ, ਉਹ ਜਿਹੜੇ ਸਾਡੇ ਧਨੀਆ, ਪਿਆਜ਼, ਲਸਣ ਲਾਏ ਹੋਏ ਨੇ, ਉਹਨਾਂ ਦੇ ਵਿੱਚ ਜਾਂਦਾ ਅਸਰ। ਜਿਹੜੀ ਕਣਕ ਬੀਜਦੇ ਉਹਦੇ ਵਿੱਚ ਅਸਰ ਜਾਂਦਾ। ਫਿਰ ਉਹ ਸਮਾਨ ਜਾਂਦਾ ਕਿੱਥੇ ਆ? ਉਹ ਜਾਂਦਾ ਸਾਡੇ ਸਰੀਰ ਦੇ ਅੰਦਰ। ਫਿਰ ਅਸਰ ਕਿੱਥੇ ਕਰਦਾ ਜਾ ਕੇ? ਉਹ ਕਰਦਾ ਕਿਡਨੀਆਂ ਤੇ ਅਸਰ, ਉਹ ਕਰਦਾ ਗੋਡਿਆਂ ਤੇ ਅਸਰ, ਉਹ ਕਰਦਾ ਲੀਵਰ ਤੇ ਅਸਰ। ਗੁਰਮੁਖ ਪਿਆਰਿਓ, ਉਹ ਫਿਰ ਸਾਡੇ ਸਰੀਰ ਦਾ ਨਾਸ ਕਰ ਦਿੰਦਾ ਹੈ। ਆਖੋ ਸਤਨਾਮ। ਅਸੀਂ ਕਹਿੰਦੇ ਆ ਨਾ ਵੀ ਬੰਦੇ ਦੀ ਉਮਰ ਕਿੰਨੀ ਘਟ ਗਈ। ਬੰਦੇ ਦੀ ਉਮਰ ਨਹੀਂ ਘਟਾਈ ਪਰਮੇਸ਼ਰ ਨੇ, ਇਹ ਖਾਣ ਪੀਣ ਕਰਕੇ, ਗਲਤ ਖਾਣੇ ਪੀਣੇ ਕਰਕੇ ਉਮਰ ਘਟ ਗਈ। ਆਖੋ ਸਤਨਾਮ। ਖਾਣਾ ਸ਼ੁੱਧ ਨਹੀਂ ਹੈ। ਆਪਾਂ ਕਹਿੰਦੇ ਜੀ ਵੀ ਜੇ ਰੇਹਾਂ ਸਪਰੇਹਾਂ ਤੋਂ ਬਿਨਾਂ ਬੀਜਾਂਗੇ ਤੇ ਫਸਲ ਨਹੀਂ ਹੁੰਦੀ, ਘੱਟ ਹੋ ਜੂਗੀ, ਘੱਟ ਹੋ ਜੂਗੀ। ਤੇ ਜਿਹੜੇ ਆ ਡਾਕਟਰਾਂ ਦੇ ਕੋਲ ਲੱਖਾਂ ਲੱਖਾਂ ਰੁਪਈਏ ਲੱਗਦੇ ਆ, ਸਰੀਰ ਖਰਾਬ ਹੁੰਦੇ ਆ, ਇਧਰੋਂ ਪੈਸੇ ਵੱਧਦੇ ਆ ਤੇ ਉਹੀ ਉਧਰ ਲੱਗ ਜਾਂਦੇ ਆ, ਤੇ ਜਿਹੜੇ ਸਰੀਰ ਖਰਾਬ ਹੁੰਦੇ ਨੇ ਉਹ ਵੱਖਰੇ ਆ। ਇਸੇ ਕਰਕੇ ਗੁਰਮੁਖ ਪਿਆਰੇ, ਬਹੁਤੀਆਂ ਸਰੀਰ ਨੂੰ ਬਿਮਾਰੀਆਂ ਰਹਿੰਦੀਆਂ ਨੇ ਇਸੇ ਕਰਕੇ, ਕਿਉਂਕਿ ਮੈਨੂੰ ਇਹ ਚੀਜ਼ ਦਾ ਪਤਾ, ਇਹ ਚੀਜ਼ ਦਾ ਮੈਨੂੰ ਪਤਾ ਪੂਰਾ। 9 ਮਹੀਨੇ ਹੋ ਗਏ, ਮੈਂ ਚਾਰ ਟਾਈਮ ਰੋਜ਼ ਸਾਡੀ ਕਲਾਸ ਲੱਗਦੀ ਹੈ, 5000 ਬੰਦਾ ਜੁੜਿਆ ਹੁੰਦਾ। ਦੁਨੀਆ ਦਾ 1 ਨੰਬਰ ਖਾਣਾ ਲੈਂਦਾ, ਰੋਟੀ ਮੈਂ ਇੱਕ ਟਾਈਮ ਖਾਨਾ, ਸਾਡਾ ਸਾਰਾ ਪਰਿਵਾਰ। ਨਾ ਚਾਹ ਪੀਂਦੇ ਆ ਤੇ ਨਾ ਦੁੱਧ ਪੀਂਦੇ ਆ। ਆਹ ਚੀਜ਼ਾਂ ਖਾ ਪੀ ਕੇ ਨਾ, ਪਹਿਲਾਂ ਰਸਗੁੱਲੇ, ਗੁਲਾਬ ਜਾਮਣਾ, ਬਰਫੀਆਂ, ਪਕੌੜੇ, ਇਹੋ ਜਿਹੀ ਚੀਜ਼ਾਂ ਖਾ ਪੀ ਕੇ ਸਰੀਰ ਸਾਰਾ ਖਰਾਬ ਕਰ ਲਿਆ ਸੀ। ਆਖੋ ਸਤਨਾਮ। 45ਵਾਂ ਸਾਲ ਚੱਲਿਆ ਹੋਇਆ, ਡਾਕਟਰ ਕਹਿੰਦਾ ਜੀ ਗੋਡੇ ਬਦਲਣੇ ਪੈਣੇ ਆ। ਤੁਰਿਆ ਜਾਂਦਾ ਨਹੀਂ ਸੀ, ਸਾਹ ਬੜਾ ਚੜ੍ਹਦਾ ਸੀ, ਢੂਹੀ ਦੀ ਬੜੀ ਪ੍ਰੋਬਲਮ ਸੀ, ਬੜਾ ਬੁਰਾ ਹਾਲ ਹੋ ਗਿਆ ਸੀ ਸਰੀਰ ਦਾ।
ਤੇ ਜਦ ਤੋਂ ਪ੍ਰਸਾਦਾ ਪਾਣੀ ਬੰਦ ਕਰਕੇ ਦੁਨੀਆ ਦਾ 1 ਨੰਬਰ ਖਾਣਾ ਲੈ ਕੇ ਤੇ ਉਹੀ ਗੋਡੇ, ਉਹੀ ਮੋਢੇ, ਢੂਹੀ, ਲੱਤਾਂ ਬਾਹਾਂ ਐਨ ਓਕੇ ਹੋ ਗਏ ਆ। ਇਹ ਸਾਰੀਆਂ ਚੀਜ਼ਾਂ ਵਿੱਚ ਜ਼ਹਿਰ ਆ। ਕੀ ਕਹਿਣਗੇ ਜੀ, ਘਰ ਦਾ ਦੁੱਧ ਪੀਂਦੇ ਆ ਜੀ ਅਸੀਂ ਤਾਂ। ਉਹਦੇ ਵਿੱਚ, ਘਰ ਦੇ ਦੁੱਧ ਵਿੱਚ ਹੀ ਫੈਟ ਹੈ। ਆਖੋ ਸਤਨਾਮ। ਸਾਨੂੰ ਇਹ ਨਹੀਂ ਪਤਾ ਵੀ ਸਾਡੇ ਸਰੀਰ ਦੇ ਅੰਦਰ ਕਿੰਨੀ ਫੈਟ ਆ, ਜਿਹੜੀਆਂ ਸਾਰੀਆਂ ਚੀਜ਼ਾਂ ਨੂੰ ਖਰਾਬ ਕਰਦੀ ਆ। ਨਾ ਖਾਣੇ ਰਹੇ ਤੇ ਨਾ ਬਾਣੇ ਰਹੇ, ਨਾ ਪਾਣੀ ਸ਼ੁੱਧ ਹੈ ਤੇ ਸਾਰਾ ਹੀ ਸਿਸਟਮ ਖਰਾਬ ਹੋਇਆ ਹੋਇਆ। ਤੇ 32 ਕਿਲੋ ਵਜ਼ਨ ਘਟਾਇਆ ਮੈਂਨੇ ਆਪਣਾ, 32 ਕਿਲੋ। ਰੰਗ ਐਨ ਕਾਲਾ ਹੋ ਗਿਆ ਸੀ ਜਮੀ ਧੂਹੇ ਵਰਗਾ। ਮੇਰਾ ਨਹੀਂ ਇਕੱਲਾ, ਸਾਡੇ ਸਾਰੇ ਪਰਿਵਾਰ ਦਾ। ਤੇ ਗੁਰਮੁਖ ਪਿਆਰਿਓ, ਤੁਰਨੋਂ ਰਹਿ ਗਏ ਸੀ, ਹੁਣ ਭੱਜ ਕੇ ਪੌੜੀਆਂ ਚੜ੍ਹਦੇ, ਨਾ ਕੋਈ ਗੋਡਾ ਦੁਖਦਾ, ਨਾ ਲੱਤ, ਨਾ ਮੋਢਾ। ਆ ਤੁਹਾਡੇ ਸਾਹਮਣੇ ਬੈਠਿਆਂ, ਚੌਂਕੜਾ ਮਾਰ ਕੇ ਬੈਠਣੋਂ ਹਟ ਗਏ ਸੀ। ਜ਼ਿੰਦਗੀ ਨਰਕਾਂ ਭਰੀ ਹੋ ਗਈ ਸੀ। ਕਿਵੇਂ? ਸਿਰਫ ਆਹ ਖਾਣ ਪੀਣ ਦੇ ਨਾਲ। ਇਹ ਸਾਰਾ ਸਿਸਟਮ ਹੀ ਖਰਾਬ ਆ। ਰਹੋ ਵਿਚਾਰ।